ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਤੁਹਾਨੂੰ ਆਪਣੇ ਘਰੋਂ ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਦੀ ਵੀਡੀਓ ਤੁਹਾਨੂੰ ਆਹ ਦੋ ਮਹੀਆਂ ਤੋਕੜ ਗੱਭਣਾਂ ਚੈੱਕ ਪਾਸ, ਇੱਕ ਗਾਂ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਬਿਲਕੁਲ ਤਿਆਰ ਸੂਣ ਵਾਲੀ ਗਾਂ ਢੁੱਕੀ ਵਿਖਾਉਣੀ ਆ। ਤੇ ਬਾਕੀ ਕਰਦੇ ਆਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਡਿਟੇਲ ਕੀ ਮਿਲਕ ਰਿਕਾਰਡ, ਕਿੰਨੇ ਕਿੰਨੇ ਚਿਰ ਦੀਆਂ ਗੱਭਣਾਂ ਵਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ।
ਕੀ ਹਾਲ ਜੀ?
ਕਿਰਪਾ ਮਹਾਰਾਜ ਦੀ ਪੂਰੀ ਕੇ।
ਵੇਚ ਗਿਆ ਉਹਦੇ ਨਾਲ ਮਾਲ ਫਿਰ?
ਉਧਰ ਵਾਲਾ ਵੀ ਵੇਚ ਗਿਆ, ਫੇਰ ਵੀ 8-9 ਪਸ਼ੂ ਫੇਰ ਵੇਚ ਗਏ ਆ। ਤੇ ਫੇਰ ਨਵਾਂ ਮਾਲ ਆਇਆ ਅੱਜ।
ਅੱਛਾ ਜੀ। ਹਾਂਜੀ।
ਮੈਂ ਫੇਰ ਇਹਨਾਂ ਦੀ ਵੀਡੀਓ ਪਾ ਦਈਏ, ਚੰਗੀਆਂ ਡੰਗਰ ਆਏ, ਇਹਦੇ ਚ ਭਾਅ ਬੜੇ ਚੰਗੇ ਆਏ ਯਾਰ, ਕੀ ਮੇਨ ਗੱਲ ਆ।
ਅੱਛਾ ਜੀ।
ਹਾਂ,
ਤੇ ਨਾਂ ਤੇ ਐਡਰੈਸ ਦੱਸੋ ਇੱਕ।
ਨਾਮ ਮੇਰਾ ਅਸ਼ਵਨੀ ਸਿੰਘ, ਪਿੰਡ ਵੰਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ। ਤੇ ਫੋਨ ਨੰਬਰ 6284337914।
ਅੱਛਾ ਜੀ। ਠੀਕ ਹੈ ਜੀ।
ਹਾਂ, ਕਰੀਏ ਸ਼ੁਰੂਆਤ।
ਤੇ ਕਰੀਏ ਸ਼ੁਰੂਆਤ ਫਿਰ ਵੀ?
ਆਪਾਂ ਤੈਨੂੰ ਪਤਾ ਤੋਕੜਾਂ ਗੱਭਣਾਂ ਲਿਆਉਣੀਆਂ ਚੰਗੀਆਂ ਵਾ। ਤੇ ਅੱਜ ਵੀਰ ਭਰਾ ਭਾਅ ਵੇਖਣ ਕਿਹੜੇ ਕਰਦੇ ਨੇ ਆ, 7-7 8-8 ਮਹੀਨੇ ਦੀਆਂ ਮਈਆਂ ਵਿੱਚ ਗੱਭਣਾਂ ਦੇ ਵੇਖੀ ਭਾਅ ਆਪਾਂ ਕਿਹੜੇ ਕਰਦੇ ਨੇ ਜੱਗੇ ਵੀਰ। ਫੜ ਲਓ ਫੜ ਲਓ ਵਾਲੇ ਭਾਅ ਕਰਦੇ ਨੇ ਆ।
ਠੀਕ ਹੈ।
ਤੇ ਇੱਧਰ ਆ ਮਾੜਾ ਜਿਹਾ ਪਹਿਲੋਂ ਤੇ ਨਿਸ਼ਾਨੀ ਤੇ ਇਹ ਨਾ ਹੁਣ ਕੋਈ ਵੀਰ ਭਰਾ ਕਹਿੰਦੇ ਕੋਈ ਵੀ ਨਿਸ਼ਾਨੀ ਰਹਿੰਦੀ ਆ।
ਅੱਛਾ। ਅੱਛਾ ਜੀ। ਅੱਛਾ ਜੀ।
ਆ ਨਿਸ਼ਾਨੀ ਵੇਖ ਲਾ,
ਸੂਲ ਤੇ ਨਿਸ਼ਾਨ ਹੈਗੀ ਜੇ, ਖੁਰ ਵੀ ਧੋਤੇ ਜੇ।
ਧੋਤੇ ਜੇ ਭਾਜੀ, ਅਗਲੇ ਖੁਰ ਵੀ ਧੋਤੇ ਜੇ ਮਾੜੇ ਮਾੜੇ, ਬਿੱਲੀ ਮਣਕਣੀ ਅੱਖ, ਮੇਨ ਗੱਲ ਜੱਗੇ ਵੀਰ।
ਆਹ ਵੇਖ ਲਓ ਜੀ, ਬਿੱਲੀ ਮਣਕਣੀ ਅੱਖ ਦੀ ਬੂਰੀ ਆ, ਤਿਲਾਂ ਵਾਲੀ ਆ। ਲਓ।
ਬੂਰੀ ਹੈ ਨਾ, ਸਾਰੇ ਅੱਗੇ ਗੱਲ ਤੇ ਜਿਹੜੀਆਂ ਖੂਬੀਆਂ ਸੁਣੀ ਜਾ, ਸਾਰਿਆਂ ਨਾਲੋਂ ਵੱਡੀ ਮੇਨ ਗੱਲ 4 ਮਹੀਨੇ 3.5 4 ਮਹੀਨੇ ਦੀ ਮੈਂ ਚੈੱਕ ਪਾਸ ਤੇ ਮਗਰ ਕੱਟੀ ਵੇ
ਅੱਛਾ ਜੀ। ਮਗਰ ਕੱਟੀ ਪੂਰੀ ਪਲੀ ਪਲੋਸੀ, ਮਗਰ ਕੱਟੀ ਜੇ,
ਸ਼ਾਹ। ਬੂਰੀ ਮੈਂ ਕੱਲੀ ਲੱਭਣੀ ਔਖੀ ਆ, ਮੇਨ ਗੱਲ ਆ
ਮਗਰ ਕੱਟੀ ਪੂਰੀ ਪਲੀ ਜੇ।
ਜੱਗੇ ਵੀਰ, ਬੂਰੀ ਮੈਂ ਕੱਲੀ ਲੱਭਣੀ ਔਖੀ ਆ ਨਾ।
ਹਾਂਜੀ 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 ਹਾਂਜੀ।
ਨੀਲੀ ਰਾਵੀ ਪਿਓਰ, ਚੈੱਕ ਪਾਸ, ਮਗਰ ਕੱਟੀ, 7 ਕਿਲੋ ਦੁੱਧ, ਦੋ ਡੰਗ ਚੋਲੇ, ਤਿੰਨ ਡੰਗ ਚੋਲੇ, 7 ਕਿਲੋ ਦੁੱਧ ਅਸੀਂ ਥੋੜਾ ਕਹਿ ਦੇਣਾ ਸ਼ਾਹ ਜੀ।
ਅੱਛਾ ਜੀ। 7 ਕਿਲੋ। ਕਿਆ ਮੈਂ ਬਾਕੀ ਮੈਂ ਲੇਵਾ ਵੇਖੋ ਇੱਕ ਨਾ ਪੂਰਾ।
ਮੈਂ ਤਾਂ ਲਿਬਾਸ ਵੇਖ ਹੈਗੀ 16 17 ਸਰੀ ਮੈਂ ਕਿ ਨਹੀਂ, ਆਪ ਹੀ ਦੱਸਦੀ, ਆਪਾਂ ਥੋੜਾ ਕਹਿ ਦੇਣਾ।
ਹਾਂਜੀ।
ਇਧਰੋਂ ਨਾੜ ਨੂੜ ਵਿਖਾ, ਕਿੱਡੀ ਮੋਟੀ ਜਾਣ ਡਈ ਆ। ਤੇ ਬਹਾਨੇ ਤੇ ਵੀ ਡੱਬ ਨਾੜਾ ਬਹਾਨੇ ਤੇ,
ਹਵਾਨੇ ਦੇ ਵੀ ਨਾੜਾਂ ਨੂੜਾਂ ਵੇਖ ਲਓ ਬਰੀਕ ਬਰੀਕ।
ਸਾਰੀਆਂ ਚੀਜ਼ਾਂ ਪੂਰੀਆਂ ਜੱਗੇ ਵੀਰ।
ਆਹ ਲਓ, ਹਵਾਨੇ ਦੇ ਨਾੜਾਂ ਹੈਗੀਆਂ ਜੀ।
ਹਾਂ, ਤੇ ਬਾਕੀ ਆਪਾਂ ਤੋੜ ਕੇ ਵਿਖਾ ਦਿੰਦੇ ਆ।
ਕਿਆ ਬਾਤਾਂ। ਖੋਲੋ ਐ ਸ਼ਾਮੇ ਤੋੜ ਲਓ। 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਕੱਟੀ ਮਗਰ ਮਿਲਦੀ ਦੋਵੇਂ।
ਕੋਈ ਕਰਾ ਕੇ ਖੜੇ ਸ਼ਾਹ, ਬਿੱਲੀ ਮਣਕਣੀ ਅੱਖ, ਫੇਰ ਇਧਰ ਆ, ਸਿੰਗ 'ਚ ਵੀ ਨਿਸ਼ਾਨੀ, ਦੋਵਾਂ ਸਿੰਗਾਂ 'ਚ ਨਿਸ਼ਾਨੀ ਹੋ।
ਸਿੰਗ ਵੀ ਚਿੱਟਾ ਜੇ।
ਪਿਓਰ ਨੀਲੀ ਰਾਵੀ ਦਾ ਪਿਓਰ ਬੂਰੀ ਤੇ ਤਨਾਲੀ, ਇਹ ਵੀ ਵੇਖ ਉਹ ਸਾਰੇ ਚੰਗਾ ਇਲਾਕਾ, ਚੰਗੀ ਰਿਕਾਰਡ ਵਾਲੀ ਮੈਂ ਵਾ ਜੱਗੇ ਵੀਰ, ਵੱਡੀ ਮੈਂ ਵਾ, ਕੋਈ ਨਿੱਕੀ ਸਮਝ ਕੇ ਨਾ ਹੋਵੇ, ਫੁੱਲ ਪਿੱਠ ਪੁੜੇ ਵਾਲੀ ਮੈਂ ਵਾ ਸ਼ਾਹ,
ਲੈ ਚੰਗੇ ਮੈਂ ਭਲੀ ਜੁੜੀ ਆ ਉਹ
ਫੁੱਲ ਪਲੀ ਜੁੜੀ ਆ।
ਛਾਵੇਂ ਲਗਾ
ਇਹ ਵਾ ਫੁੱਲ ਵਾਲੀ ਜੁੜੀ ਆ, ਫੁੱਲ ਫੁੱਲ ਭਾਰੀ ਆ, ਫੁੱਲ ਵੱਡੀ ਆ, ਪਿਓਰ ਨਸਲ ਜਾ ਸ਼ਾਹ।
ਚੰਗੀ ਭਾਰੀ।
ਲੱਭ ਜੂ ਕੱਲੀ ਨੀਲੀ ਰਾਵੀ ਲੱਭ ਜੂਗੀ, ਲੱਭ ਜੂ ਕੱਲੀ ਬੂਰੀ ਲੱਭ ਜੂਗੀ, ਸਾਰੀਆਂ ਚੀਜ਼ਾਂ ਪੂਰੀਆਂ ਵਾ। ਮੈਂ ਜੱਗੇ ਵੀਰ ਮੇਨ ਗੱਲ ਥਣ ਵੇਖ, ਗੈਪ ਵੇਖ, ਸਾਈਜ਼ ਵੇਖ, ਫੁੱਲ ਰਾਜੀ ਮੈਂ ਫੁੱਲ ਵੱਡੀ ਆ, ਸੱਜਣ ਮੈਂ 16 17 ਸਰੀ ਆ।
ਬਾਕੀ ਥਣ ਥੂਣ ਦਾ ਗੈਪ ਬਹੁਤ ਚੰਗਾ।
ਲਿਆਉਣਾ ਇੱਕ ਅੱਧਾ ਜੱਗੇ ਵੀ ਹਰ ਵਾਰੀ ਆਪਾਂ ਤੋਹਫਾ ਹੀ ਕੱਢ ਕੇ ਲਿਆਉਣਾ ਹੁੰਦਾ ਵਾ, ਜਿਹੜੀ ਗੱਲ ਆ।
ਤੇ ਇਹਦਾ ਫਿਰ ਵੀਰ ਜੀ ਮੁੱਲ ਇਹਦਾ?
ਤੇ ਮੇਨ ਗੱਲ ਜੇ ਬੱਚਾ ਵੀ ਲਾਉਣਾ ਲਾ ਲਓ, ਜੇ ਮਾੜਾ ਜਿਹਾ ਭਾੜਾ ਪਾਉਣਾ ਬੱਚਾ ਵੀ ਆਪਾਂ ਲਾ ਕੇ ਵਿਖਾ ਦਿੰਦੇ ਆ, ਜਿਹੜੀ ਗੱਲ ਆ।
ਕੱਟੀ ਮਗਰ ਜੀ।
ਆਹ ਕੱਟੀ ਮਗਰ ਜੀ।
ਸਭ ਤੋਂ ਵੱਡੀ ਗੱਲ ਡਬਲ ਫਾਇਦਾ ਵਾ, ਬੱਚਾ ਵੀ ਨਾਲ ਆ।
ਵੀਰ ਪਲਿਆ ਪਲਾਇਆ ਬੱਚਾ ਵਾ, ਮੇਨ ਗੱਲ 11-12,000 ਦੀ ਕੱਟੀ ਆ। ਮੇਨ ਗੱਲ ਏਡੀ ਮੈਂ ਬੱਚੇ ਦੇ ਸਹਿਮਤ ਨਹੀਂ ਦੀ ਫੁੱਲ, ਮੈਂ ਬੱਚੇ ਦੇ ਸਹਿਮਤ ਆ ਵੀ ਤੈਨੂੰ ਪਤਾ ਤੇਰੇ ਸਾਹਮਣੇ ਉੱਚਾ ਉੱਚਾ ਹੋ ਗਿਆ ਹੁਣ।
ਹਾਂ ਬਸ ਠੀਕ ਹੈ, ਧਾਰਾ ਮਾਰ ਕੇ ਖਾ ਲਓ ਇੱਕ।
ਆ ਲੈ ਇਧਰੋਂ ਹੀ ਬੱਚਾ ਲਾ ਕੇ ਤੇ ਬੰਨ ਕੇ ਕੱਟੀ ਨੂੰ। ਆ ਜਾ ਅੱਗੇ ਵੀ ਅਗਲੇ ਥਾਂ ਥੋੜੋ ਖਾ ਇੱਧਰ
ਵੀਡੀਓ ਕਾਲੀ ਜੀ ਬਣਦੀ ਆ।
ਵੇਖ ਇੱਧਰ, ਕਿਸੇ ਵੀ ਥਾਂ 'ਚ ਭੂਰ ਛੱਟਾ ਨਾੜ ਦੀ ਫੁੱਲ ਗਰੰਟੀ ਹੋਵੇ।
ਅਗਲਿਆਂ ਚ ਮਾਰ।
ਮੋਗੇ ਵਾਂਗੂ ਮੈਂ ਆਊਗੀ ਅੱਗੇ। ਠੀਕ ਆ, ਓਕੇ ਵੇਖ ਲਾ ਹੁਣ ਐ ਬਿਲਕੁਲ ਸਾਰੇ ਬੰਨੇ ਪੂਰੀ ਮੈਂ ਵਾ।
ਇਹਦਾ ਫਿਰ ਮੁੱਲ ਵੀ ਜੀ ਇਹਦਾ?
ਇਹਦਾ ਮੁੱਲ ਵੀਰ ਜੀ 75,000 ਰੁਪਏ ਦੀ ਦੇਣੀ ਆ।
ਕਰ ਦਈਏ ਮਾਨ ਤਾਂ।
ਜਾਇਜ਼ ਦੋ ਛੱਡ ਕੇ 73 ਦੀ, ਪੂਰੇ 70 ਦੀ ਦੇ ਦਾਂਗੇ, ਉੱਥੇ 1000 ਛੱਡਾਂਗੇ।
ਪੂਰੇ 70 ਦੀ ਦੇ ਦਈਏ। ਠੀਕ ਹੈ ਜੀ।
ਹਾਂਜੀ, 59,000 ਦੀ ਮੈਂ ਦੇ ਦਾਂ, ਕੋਈ ਵੀਰ ਭਰਾ ਫੋਨ ਲਾਵੇ ਮੋੜਦੇ ਨਹੀਂ, ਜਿੱਥੇ ਪਤਾ ਨਹੀਂ ਕਿੱਥੇ ਦੇ ਦੇਣੀ ਆ।
ਤੇ ਠੀਕ ਹੈ, ਠੀਕ ਹੈ। ਦੂਜੇ ਨੰਬਰ ਤੇ
ਇਹ ਦੇ ਦਾਂਗੇ 59,000 ਦੀ, ਕੋਈ ਵੀਰ ਭਰਾ ਫੋਨ ਲਾਵੇ ਪਤਾ ਨਹੀਂ ਦੇ ਕੇ ਦੇਣੀ, ਮੋੜਦਾ ਨਹੀਂ ਆ। ਅੱਗੇ ਆ ਜੀ 3 2 ਨੰਬਰ ਮੈਂ ਜੱਗੇ ਵੀਰ।
ਇਹ ਵੀ ਜੀ ਕਿੰਨੇ ਚਿਰ ਚੈੱਕ ਪਾਸ ਜੇ ਝੋਟੀ?
7.5 ਮਹੀਨੇ ਦੀ, 7 ਮਹੀਨਿਆਂ ਦੀ।
7.5 ਨਿੱਕਾ ਸਿੰਘ ਜੇ ਝੋਟੀ।
ਸਿੰਘ ਵੇਖ, ਮੇਨ ਗੱਲ ਨਹੀਂ ਆਇਆ ਸਿੰਘ ਆ ਵੇਖ ਭਾ ਵੇਖੀ ਇਹਦਾ ਮੁਕਤ ਵਾਲਾ 7.5 ਮਹੀਨੇ ਚੱਕ ਬਾ 6 ਕਿਲੋ ਦੁੱਧ, ਕੋਈ ਪੰਜ ਮੰਨ ਕੇ ਲੈ ਜੇ ਸ਼ਾਹ।
ਠੀਕ।
ਤੇ ਥਣ ਥੁਣ ਖਾ ਦੇ ਕਿੱਡਾ ਚੰਗਾ ਝੋਟੀ ਨੂੰ।
ਬਾਕੀ ਥਣ ਥੂਣ ਵਿਖਾਓ ਇੱਕ ਅਗਲੇ ਪਾਸਿਓਂ ਵੀ।
ਅਗਲੇ ਪਾਸੇ ਉਹ ਵੀ ਥੋੜਾ ਜਿਹਾ ਭਾਵੇਂ ਤੇਰੇ ਕੋਲ ਭਾਵੇਂ ਡਰ ਜੇ ਤੇਰੇ ਕੈਮਰੇ ਤੋਂ।
ਬੱਲੇ,
ਆ ਲੈ
ਸਭ ਤੋਂ ਵੱਡੀ ਗੱਲ ਠੰਡੀ ਧੀਰੀ
ਆਈ ਆ ਜੇ ਲੈ, ਬਿਨਾ ਪਹਾੜੇ ਤੋਂ, ਬਿਨਾ ਟੀਕੇ ਤੋਂ, ਬਿਨਾ ਵੰਜੇ ਤੋਂ ਵਾ ਕਰਮਾਂ ਵਾਲੀ ਸ਼ਾਹ।
ਤੇ ਆ ਬਾਤਾਂ ਵੇ
ਇਧਰ ਕੇ ਸ਼ਾਹ ਵਾ ਸਿੰਘ ਵੇਖ ਝੋਟੀ ਦਾ ਤੇ ਕਾਲੀ ਸ਼ਾਹ ਵਾ, ਚੈਂਪੀਅਨ ਸਿੰਘ ਆ।
ਚੈਂਪੀਅਨ ਸਿੰਘ।
ਤੇਰੀ ਗੱਲ ਨੂੰ ਗੋਲ ਇੰਜੀ ਸਿੰਘ ਆ ਜੱਗੇ ਵੀਰ।
ਬਾਕੀ ਹੈ ਚੰਗੀ ਸਾਂਭੀ ਸੁੰਭੀ ਕਿਸੇ ਨੇ।
7.5 ਮਹੀਨਿਆਂ ਦੀ ਚੈੱਕ ਪਾਸ ਕੋਈ ਕਰਾ ਕੇ ਲੈ ਜੇ ਯਾ ਥਣਾ ਦੀ ਫੁੱਲ ਗਾਰੰਟੀ ਹੋਊਗੀ, ਮੈਂ ਯਾਰ ਇੱਕ ਡੰਗਰ ਦੀ ਜਿਹਦੀ ਵੀ ਦਵਾਂਗੇ।
ਠੀਕ ਆ। ਬਾਕੀ ਇਧਰੋਂ ਵੀ ਥਣ ਥੁਣ ਵੇਖ ਲਓ।
ਆਵੇ ਆਵੇ ਏਡੀ ਧਾਰ ਤੇ ਆ ਹੈਗਾ ਤੇਰੇ ਸਾਹਮਣੇ, ਵੇਲਾ ਨਹੀਂ ਹਲੇ ਆ।
ਚੱਲ ਵੇਲਾ ਨਹੀਂ ਅਜੇ ਦੁਪਹਿਰ ਦਾ, ਦੁਪਹਿਰ ਦਾ ਵੇਲਾ ਚੱਲ।
ਹਾਂ
ਬਾਕੀ ਇਧਰੋਂ ਥਣ ਥੁਣ ਵੇਖ ਲਓ।
ਵੇਖ ਲੋ।
ਤੇ ਇਹਦਾ ਫਿਰ ਵੀਰ ਜੀ ਇਹਦਾ ਮੁੱਲ ਇਹਦਾ?
ਇਹਦਾ ਜੱਗੇ ਸ਼ਾਹ ਮੁੱਲ 55 ਦੀ ਦੇ ਦਈਏ, ਵੇਖ ਬੁੱਤ ਵਾਲੇ ਭਾ।
52,000 ਦੀ ਦੇ ਦਈਏ। ਹਾਂ ਨਾ।
51,000 ਦੀ ਦੇ ਦੇ।
ਠੀਕ ਹੈ ਜੀ।
ਜੈ ਜਾ ਨਹੀਂ ਧੱਕਾ 51 ਵੀ ਪੂਰੇ 50 ਦੀ ਚੱਲਣ ਦੇ, ਪੂਰੇ 50,000 ਦੀ ਸ਼ਕੀਨ ਕੱਟੀ ਵੇਖ ਅੱਗੇ ਵੀ ਜਿਹੜੀ ਗੱਲ ਆ।
ਬਸ ਇੱਚੋਂ ਛੂਟ ਛਾਟ ਹੀ ਹੋਣੀ ਜੀ। ਹਾਂ, 50,000 ਦੀ ਝੋਟੀ, ਸ਼ਕੀਨ ਝੋਟੀ, 7.5 ਮਹੀਨੇ ਦੀ ਗੱਭਣ ਚ।
ਮਹੀਨੇ ਦੀ ਚੈੱਕ ਪਾਸ ਕੋਈ ਦੋਵਾਂ ਮਹੀਨੇ ਤੋਂ ਜ਼ਿਆਦਾ ਨਹੀਂ, 90-95,000 ਦੀ ਵੇਚ ਲੈ ਸ਼ਾਹ।
ਕਿਆ ਹੀ ਬਾਤਾਂ,
ਹਾਂ
ਕਿਆ ਹੀ ਬਾਤਾਂ ਜੀ।
ਹਾਂ।
ਤੇ ਗਾੜੀ ਇੱਕ ਆ ਗਈ ਆ।
ਅੱਗੇ ਆ ਗਈ ਗਾਂ।
ਗਾਂ ਵਿੱਚ ਵੀ ਢੁੱਕੀ ਆ ਇਹਦੇ।
ਇਹਦੇ ਢੁੱਕੀ ਸ਼ਾਹ ਵੇ, ਇਹ ਫੁੱਲ ਤਿਆਰੀ ਜੀ ਆ ਗਾਂ, ਕੋਈ 4-5 ਦਿਨ ਖੜੂਗੀ, ਜ਼ਿਆਦਾ ਨਹੀਂ।
ਕਿਆ ਬਾਤ ਆ।
ਹਾਂ।
ਤੇ ਇਹ ਵੀ ਜੀ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੀ?
ਇਹ ਦੁੱਧ ਜੱਗੇ ਵੀਰ 16-17 ਕਿਲੋ ਪਿਛਲਾ ਸੂਆ ਦਿੱਤਾ ਹੋਇਆ ਯਾਰ ਕੀ।
ਅੱਛਾ ਜੀ।
ਆਹ 18 ਕਿਲੋ ਦੁੱਧ ਦੇ ਜੂਗੀ ਗਾਂ ਹੱਸ ਕੇ।
ਤੇ ਸੂਆ ਕਿੰਨਾ ਸੂਣੀ, ਦੂਜਾ ਕਿ ਤੀਜਾ?
ਦੂਆ ਲਾਲੇ ਕੋਈ ਤੀਆ ਲਾਲੇ, ਸਾਹਮਣੇ ਆ ਵੀਰਾ ਭਰਾਵਾਂ ਦੇ, ਫੁੱਲ ਰਾਜੀ ਤੇ ਫੁੱਲ ਗੋਲ ਵੈੜ ਆ, ਜਿਹੜੀ ਗੱਲ ਹੈ ਜੱਗੇ ਵੀਰ।
ਚਮਕ ਵਾਲੀ ਆ ਤਰ੍ਹਾਂ ਹੈ, ਜਰਸੀ ਜੀ ਆਈ ਦੀ ਆ।
ਹਾਂ, ਜਰਸੀ ਸਾਹੀਵਾਲ ਕ੍ਰੋਸ ਆ, ਚਿੱਟਾ ਦੁੱਧ ਆ ਕਰਮ ਵਾਲੀ ਦਾ ਸ਼ਾਹ।
ਬਾਕੀ ਹੈ ਵੀ ਬੜੀ ਠੰਡੀ ਤੇ।
ਥਣ ਚੱਡੀ ਦੇ ਵੇਖ ਕਿੱਡੀ ਸਾਫ ਆ ਗਾਂ,
ਡੱਕ ਲਾ ਉੱਥੇ ਸ਼ਾਮੇ ਡੱਕ ਲਾ। ਬਾਕੀ ਹੈ ਚੰਗੀ ਠੰਡੀ ਧੀਰੀ ਆ।
ਫੁੱਲ ਠੰਡੀ ਧੀਰੀ ਆ।
ਬਾਕੀ ਇਧਰੋਂ ਵੀ ਮਿਲਕ ਵੀ ਆ ਬਹਾਨੇ ਦੇ ਨਾੜਾ ਨੂੜਾ ਵੇਖ ਲਓ।
ਵੇ ਮਿਲ ਕੇ ਵੇਣਾ ਯਾਰ ਕੀ ਨਾੜਾ ਨੂੜਾ ਵੜਿਆ ਯਾਰ ਕੀ 18 ਕਿਲੋ ਹੀ ਗਾਂ ਦੁੱਧ ਦੇ ਜੂਗੀ, ਹਲੇ 5-7 ਦਿਨ ਖੜਦੀ ਆ, 5 ਦਿਨ।
ਬਾਕੀ ਚੱਡਾ ਚੁੱਡਾ ਚੰਗਾ ਭਰਨਾ ਵਾ, ਵੇਲੇ ਵੱਟ ਵੁੱਟ ਹੈਗੇ ਆ।
ਫੁੱਲ ਢਿੱਲਾ ਵਾ,
ਬਾਕੀ ਇਹ ਵੀ ਹੈ ਚੰਗੀ ਠੰਡੀ ਧੀਰੀ।
ਫੁੱਲ ਤਿਆਰੀ ਯਾਰ, ਫੁੱਲ ਠੰਡੀ ਧੀਰੀ ਆ ਜੱਗੇ ਵੀਰ। ਕਿਸੇ ਵੀਰ ਭਰਾ ਨੇ ਵੇਖ ਕੇ ਖੜਨੀ ਤੇ ਸਿਰ ਤੇ ਵੇਖ ਕੇ ਖੜੇ। ਮੇਨ ਗੱਲ ਸ਼ਾਇਦ ਲੱਭਦੀ ਘੱਟ ਆ, ਸਾਹੀਵਾਲ ਜਰਸੀ ਕਰੋ, ਸਾਰੀ ਗਰਮੀਆਂ ਦੁੱਧ ਦੇਣਾ ਵਾ। ਹੁਣ ਦੀ ਗਾਂ ਸੂਈ ਜੱਗੇ ਵੀਰ, ਸਿਆਲ ਦੁੱਧ ਦੇਣਾ, ਸਾਰੀ ਗਰਮੀਆਂ ਦੁੱਧ ਦੇ ਜਾਣਾ ਵਾ। ਜਿਹੜੀ ਹੁੰਦੀ ਗਾਂ ਸੂਣੀ ਆ, ਗਾੜੀ ਚੱਲ ਆੜਿਆ ਗਾਂ, ਠੰਡੀਆਂ ਰੁੱਤਾਂ ਆਉਂਦੀਆਂ।
ਕਿਆ ਬਾਤ ਆ, ਗਰਮੀਆਂ ਵੀ ਨੇ ਕੱਢ ਜਾਣੀਆਂ, ਗਾੜੀ ਸਟਾਲੇ ਆਏ ਨੇ ਆ ਤੇ ਸਟਾਲਿਆਂ ਜਿਹੜੇ ਨੇ ਫਿਰ ਹੈ ਠੰਡੀ ਧੀਰੀ ਇੱਕ ਰਾਤ ਉਤਲਾ ਜੀ।
ਬਾਕੀ ਫੁੱਲ ਸ਼ਾਹ ਠੰਡੀ ਧੀਰੀ ਆ ਕਰਮਾਂ ਵਾਲੀ, ਲੜ ਲੁੜ ਬੜੇ ਵੇਖ ਅੱਗੋਂ ਵੱਛੀ ਦੇ।
ਬਾਕੀ ਲੜ ਲੁੜ ਵੇ, ਕਿਆ ਬਾਤ ਆ, ਖੁੱਲ ਜੂਗੀ।
ਹਾਂ, ਫੁੱਲ ਫੁੱਲ ਯਾਨੀ ਐ ਤਿਆਰ ਹੋਏ ਨਹੀਂ, ਟਾਪੀ ਲਾ ਜੂ ਥੱਲਿਓ।
ਤੇ ਇਹਦਾ ਮੁੱਲ ਇਹਦਾ?
ਇਹ ਮੁੱਲ ਮੁੱਲ ਨਹੀਂ ਕਰਨਾ ਵੀ, 42 ਦੀ ਦੇ ਦੇ ਅੱਜ।
ਹਾਂਜੀ ਠੀਕ ਹੈ ਜੀ।
ਤਿਆਰ ਹੋਈ ਵੱਛੀ ਕਿੰਨੇ ਦੀ ਆ? ਤਿਆਰ ਹੋਈ ਵੱਛੀ ਵੀ ਭਾਵੇਂ ਜਿਹੜਾ ਮਰਜ਼ੀ ਕੋਈ ਕਾਰੀ ਵਿਹਾਰੀ ਬੰਦਾ ਲੈ ਜੇ, 50 ਦੀ ਆ।
50,000 ਦੀ,
ਨਹੀਂ, 42 ਦੀ ਨਾ ਦੇ, ਦੋ ਛੱਡ ਦੇ।
42,000 ਦੀ ਅੱਜ, ਪੂਰੇ 40 ਦੀ,
ਪੂਰੇ 40, 40 ਚੋਂ ਵੀ ਇੱਕ ਛੱਡ, 39,000 ਦੀ 440। ਜੈ ਜੈ ਮੁੱਲ ਨਹੀਂ ਨਾ ਜ਼ਿਆਦੇ, ਇਹ ਮੁੱਲ ਨਹੀਂ ਲੱਭਣੇ ਜੱਗੇ ਵੀਰ।
39,000 ਦੇ ਬਿਲਕੁਲ ਜਾਇਜ਼ ਇਹੋ ਜਿਹੇ ਮੁੱਲ ਕਿਤੇ ਸਾਰੇ ਫੋਨ ਤੇ ਵੇਖ ਲੈ।
17-18 ਕਿਲੋ ਦੁੱਧ ਦੇ ਜਾਣਾ ਵੱਛੀ ਨੇ ਹੱਸ ਕੇ, ਹਜ਼ਾਰ ਛੋੜ 38 ਦੀ, 38,000 ਦੀ ਦੇ ਦੇਣੀ ਵੀਰਾਂ ਭਰਾਵਾਂ ਨੂੰ, ਮੋੜਨਾ ਹੀ ਨਹੀਂ ਆ।
ਉਹ ਬੱਸ ਕਰ, ਉਹ ਗਲੀ ਜਾਂ ਤਾਂ ਬੱਸ ਵੀ ਕਰ, ਮੁਫਤ ਥੋੜੀ ਲਈ ਆ।
ਹਾਂ, ਤੇ ਅੱਗੇ ਵੇਖ, ਅੱਗੇ ਸ਼ਾਇਦ ਵਿਖਾ ਕੀ ਆ।
ਕਿਆ ਪਤਾ ਜਰਸੀ ਆ ਗਈ ਜੇ ਵੀ 50।
ਇਹ 8 ਮਹੀਨਿਆਂ ਦੀ ਗੱਭਣੀ, 7 ਕਿਲੋ ਦੁੱਧ ਦੀ, ਹੁਣ ਵੀ ਕੋਈ ਦੋ ਡੰਗ ਚੋਲੇ, ਤਿੰਨ ਡੰਗ ਚੋਲੇ ਇੱਥੋਂ।
ਅੱਛਾ ਜੀ, ਪੂਰੀ ਗਰੰਟੀ ਨਾਲ ਜੇ ਇੱਕ ਮਹੀਨੇ ਤੋਂ ਵੱਧ ਦਿਨ ਲੈ ਜੇ ਨਾ ਤੇ ਅਸੀਂ ਜ਼ਿੰਮੇਵਾਰ ਆ, ਅਸੀਂ ਜ਼ਿੰਮੇਵਾਰ ਬੈਠੇ ਜੇ।
ਤੇ ਅਸੀਂ ਜ਼ਿੰਮੇਵਾਰ ਬੈਠੇ ਸ਼ਾਹ, ਅਸੀਂ ਜ਼ਿੰਮੇਵਾਰ ਬੈਠੇ ਹੀ।
ਆ ਵੇਖ ਲਓ ਚੱਡਾ ਇੱਕ ਰਾਂ।
ਤੇ ਸ਼ਾਹ ਸੱਜਰ 20 ਕਿਲੋ ਦੁੱਧ ਨਾ ਦਵੇ, ਮੇਰੇ ਕੋਲ ਦੂਣੇ ਰੁਪਈਏ ਲੈ ਜੇ ਕੋਈ ਵੀਰ ਭਰਾ।
ਹਾਂਜੀ, ਤੇ ਪੂਰੇ ਇੱਕ ਮਹੀਨੇ ਦੀ।
ਸੇਵਾ ਕਰੇ, ਇੰਨੀ ਰਾਜੀ ਰਵੇ। ਇਹਦੇ ਥੋੜਾ ਜੀ ਘੱਟ ਲਾਇਆ ਵਾ, ਮਗਰਲੇ ਘਰੋਂ ਮੈਂ 9 ਕਿਲੋ ਦੁੱਧ ਚੋਇਆ ਵਾ ਸ਼ਾਹ।
ਅੱਛਾ ਜੀ, 8 ਮਹੀਨਿਆਂ ਦੀ ਗੱਭਣ ਜਿਹੜੇ ਹਾਲੇ ਵੀ
ਹਾਂਜੀ, ਤੇ 9 ਕਿਲੋ ਦੁੱਧ ਹੀ ਮਗਰਲੇ ਘਰ, ਆਪਣੇ ਘਰੇ ਅੱਜ ਹੀ ਆਈ ਕਰਮਾਂ ਵਾਲੀ।
ਇਹ ਆ ਵੀ ਕੋਈ ਸਾਰੇ ਵੀਰ ਸਿਆਣੇ ਵੀ ਜਿਹੜੀ ਹੁਣ ਇੱਕ ਮਹੀਨਾ ਰਹਿ ਗਿਆ ਤਾਂ ਹਜੇ ਵੀ 8 ਕਿਲੋ ਦੁੱਧ ਦੇਣ ਦੀ, ਕਿੰਨਾ ਦੁੱਧ ਦੇ ਸਕਦੀ ਸੱਜਰ।
ਹਾਂ ਬਸ
ਬਾਕੀ ਇੱਧਰ ਵੇਖ ਲਓ ਚੱਡਾ ਚੁੱਡਾ, ਬਾਕੀ ਥਣ ਥੁਣ ਚੰਗਾ ਲੱਗਾ ਇਹਦਾ ਵੀ।
ਠੰਡੀ ਮਿੱਠੀ ਬੜੀ ਜੱਗੇ ਵੀਰ, ਜਿਹੜੀ ਗੱਲ ਆ। ਤੇ ਫੁੱਲ ਵੱਛੀ, ਫੁੱਲ ਬਰੀਡ ਵਾਲੀ, ਫੁੱਲ ਯਾਦ ਕਰਤੂਤ ਚ ਆ, ਪਿਓਰ ਜਰਸੀ ਆ ਜੱਗੇ ਵੀਰ। ਕੋਈ ਵੀਰ ਭਰਾ ਲਈ ਨਜ਼ਾਰੇ ਲਊ ਸ਼ਾਹ, ਇੱਕ ਮਹੀਨੇ ਨੂੰ ਗਾਂ ਨੇ ਸੂ ਪੈਣਾ ਵਾ, ਸਾਰਾ ਸਿਆਲ ਸਾਰੀਆਂ ਗਰਮੀਆਂ ਵੀ ਦੁੱਧ ਦੇ ਦੇਣਾ ਕਰਮਾਂ ਵਾਲੀ ਨੇ, ਜਿਹੜੀ ਗੱਲ ਕਰਨ ਵਾਲੀ ਆ।
ਬਾਕੀ ਇੱਧਰ ਵੇਖ ਲਓ ਥਣ ਥੁਣ ਵੇਖ ਲਓ ਚੰਗਾ ਲੱਗਾ ਜੀ ਹੱਥੀ।
ਹਾਂ, 20 ਕਿਲੋ ਗਾਰੰਟੀ ਲਾਈ ਸ਼ਾਹ ਜੀ, ਮੈਂ 20 ਕਿਲੋ ਦੀ ਗਾਰੰਟੀ ਵੀ ਦਊਂਗਾ।
ਬਾਕੀ ਮਾੜਾ ਲੱਤਾਂ ਹੀ ਖੋਲ੍ਹੀ।
ਚਾ ਫੁੱਲ ਹਰੀ ਹੱਲੇ ਵੀ ਥੱਲੇ ਉਹ ਵੇਖ, ਕੋਈ ਉਹੋ ਹੀ ਥੋੜਾ ਵੇਖ ਤੇਰੇ ਸਾਹਮਣੇ ਆ।
ਕਿਆ ਬਾਤ ਆ। ਬਾਕੀ
ਸੱਜਰਾ ਇਹਨਾਂ ਦੇ ਵੱਛੀ ਕੋ ਚੱਡਾ ਹੁਣ ਵੀ।
ਅੱਜ ਵੀ ਸੱਜਣਾ ਜਿਹਨਾਂ ਚੱਡਾ ਲਈ ਫਿਰਦੀ ਆ।
ਹਾਂ, ਜੈ ਜੀ 35 ਦੀ।
ਤੇ ਇਹਦਾ ਮੁੱਲ ਇਹਦਾ ਫਿਰ? ਠੀਕ ਹੈ ਜੀ।
ਚੱਲ ਸੋ 40।
ਇਹ ਕਿਹਾ ਛੱਡਦਾ 34 33,000।
33 ਦੀ। 32,000 ਦੀ। ਵੇਖ
ਉਹ ਭੈਣ ਦੇ ਨਾਲ ਚੋਰੀ ਥੋੜੀ ਖੋਲੀਆਂ ਕਿਸੇ ਦੀਆਂ।
ਉਹ ਵੀਰਾ ਭਰਾਵਾਂ ਨੂੰ ਦੇ ਰਹੀਆਂ ਨਾ, ਮੇਲਾ ਉਂਡੇ ਲਾ ਕੇ ਦੇ ਹੀ ਦੇਣੀਆਂ ਵਾ, ਮੋੜਨਾ ਨਹੀਂ ਵੀਰਾ ਭਰਾਵਾਂ ਨੂੰ। ਵੇ ਆ ਮੁੱਲ ਹੈਗਾ ਯਾਰ, ਕੀ ਜਾਂਦੇ
ਠੀਕ ਹੈ, ਠੀਕ ਆ, ਪਰ ਹਮ ਉਹ ਗੱਲ ਮੈਂ ਤੈਨੂੰ ਕਹਿੰਦਾ ਮੈਂ ਚੋਰੀ ਥੋੜੀ ਖੋਲ ਕੇ ਲਿਆਏ।
ਸਭ ਦੇ ਹੀ ਦੇਣੀਆਂ ਵਾਗੇ। ਤੇ ਬਾਕੀ ਚਲੋ, ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਦਿੰਦੇ ਮੋੜਦੇ ਮੋੜਦੇ ਨਹੀਂ, ਦੇ ਦਾਂਗੇ ਵੀਰਾਂ ਭਰਾਵਾਂ ਨੂੰ, ਵਿਹਲੇ ਹੋਵਾਂਗੇ। ਤੇ ਬਾਕੀ ਆਪਣੀ ਚੈੱਕ ਪਾਸ ਦੀ ਫੁੱਲ 100% ਹੀ ਗਰੰਟੀ ਹੁੰਦੀ ਜੱਗੇ ਵੀਰ।
ਠੀਕ
ਥਣਾ ਦੀ ਕੋਈ ਵੀ ਡੰਗਰ ਗਲਤ ਹੋਵੇ, ਆਪਾਂ ਜ਼ਿੰਮੇਵਾਰ ਬੈਠੇ ਆ।
ਠੀਕ।
ਠੀਕ ਆ, ਸਤਿ ਸ਼੍ਰੀ ਅਕਾਲ ਜੀ।